ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਵਿੱਚ ਗੁਰਦਾਸ ਮਾਨ ਦੇ ਘਰ ਪਹੁੰਚੇ। ਇੱਥੇ ਉਹਨਾਂ ਮਾਨ ਪਰਿਵਾਰ ਨਾਲ ਮਾਤਾ ਤੇਜ ਕੌਰ ਦੇ ਅਕਾਲ ਚਲਾਣੇ ਤੇ ਦੁੱਖ ਵੰਡਾਇਆ। ਬਾਦਲ ਨੇ ਗੁਰਦਾਸ ਮਾਨ ਨਾਲ ਦੁੱਖ ਸਾਂਝਾ ਕਰਦਿਆਂ ਕਿਹਾ ਕਿ ਸਵਰਗਵਾਸੀ ਮਾਤਾ ਤੇਜ ਕੌਰ ਨੇ ਪੰਜਾਬ ਨੂੰ ਅਜਿਹਾ ਪੁੱਤ ਦਿੱਤਾ ਹੈ ਜਿਸ ਨੇ ਦੁਨੀਆ ਭਰ ਵਿੱਚ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਗੁਰਦਾਸ ਮਾਨ ਨੇ ਜਿਵੇਂ ਆਪਣੀ ਕਲਾ ਨਾਲ ਹਰ ਪਾਸੇ ਨਾਮਨਾ ਖੱਟਿਆ, ਸਾਨੂੰ ਉਸ ਤੇ ਮਾਣ ਹੈ। ਗੁਰਦਾਸ ਮਾਨ ਤੇ ਗੁਰਪੰਥ ਮਾਨ ਦੀ ਮਾਤਾ ਤੇਜ ਕੌਰ ਦਾ ਸੋਲਾਂ ਨਵੰਬਰ ਨੂੰ ਗਿੱਦੜਬਾਹਾ ਵਾਲੇ ਘਰ ਵਿੱਚ ਦੇਹਾਂਤ ਹੋ ਗਿਆ ਸੀ। ਕੱਲ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਮਾਤਾ ਤੇਜ ਕੌਰ ਛਿਆਸੀ ਸਾਲਾਂ ਦੇ ਸਨ।
ਬੜਾ ਅਫਸੋਸ ਹੈ ਜੀ ਕਿ ਗੁਜ਼ਰ ਗਏ ਤੇ ਸਾ- ਸਾਨੂੰ ਇਹ ਫਖਰ ਹੈ ਕਿ ਸਾਨੂੰ ਇੱਕ ਇਹੋ ਜਿਹੇ ਸੁਪੁੱਤਰ ਦੇ ਗਏ ਜਿਨ੍ਹਾਂ ਨੇ ਆਪਦਾ ਦੁਨੀਆ 'ਚ ਨਾਮ ਪੈਦਾ ਕੀਤਾ।
ਮਾਤਾ ਜੀ ਦਾ ਨਾਂ ਹੀ ਐਡਾ ਵੱਡਾ, ਰੱਬ ਦਾ ਨਾਂ ਐਡਾ ਵੱਡਾ ਹੁੰਦਾ, ਉਹਨੂੰ ਇੱਕ ਬ- ਗੱਲ ਦੇ ਵਿੱਚ ਸਮੇਟਿਆ ਨਹੀਂ ਜਾ ਸਕਦਾ। ਪਰ ਇਹੀ ਹੈ ਕਿ ਬਹੁਤ ਪਹਿਲਾਂ ਗੀਤ ਗਾਇਆ ਸੀ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ। ਸੋ ਉਸ ਦੇ ਵਿੱਚ ਸਾਰਾ ਕੁਝ ਹੀ ਆਇਆ ਹੋਇਆ ਸੀ। ਸੋ ਮੈਂ ਧੰਨਵਾਦੀ ਹਾਂ ਇਸ ਸੰਗਤ ਦਾ ਜਿਨ੍ਹਾਂ ਨੇ ਇੰਨਾ ਪਿਆਰ ਦੇ ਕੇ, ਇੰਨਾ ਸਤਿਕਾਰ ਦੇ ਕੇ ਮੇਰੀ ਮਾਂ ਨੂੰ ਵਿਦਾ ਕੀਤਾ ਹੈ। ਮੇਰੇ ਮਾਲਕ, ਉਹਨਾਂ ਦੀ ਯਾਤਰਾ ਸਫਲ ਹੋਈ ਹੈ। ਮੇਰੇ ਮਾਲਕ ਕਹਿੰਦੇ ਨੇ ਜਿਸ ਦੀ ਮਈਅਤ ਦੇ ਉੱਤੇ ਇੰਨੇ ਪਿਆਰ ਕਰਨ ਵਾਲੇ ਲੋਕ ਉਸ ਦੇ ਪਿੱਛੇ ਹੋਣ, ਸ਼ਾਮਲ ਹੋਣ, ਉਸ ਨੂੰ ਮੋਢਾ ਦੇਣ ਵਾਲੇ ਇੰਨੇ ਹੋਣ, ਉਹ ਉਸ ਦੀ ਯਾਤਰਾ ਕਿੱਡੀ ਸੁਖਦ ਹੋਏਗੀ। ਔਰ ਜਿਹਨੂੰ ਕੋਈ ਆਂਚ ਨਹੀਂ ਆਈ ਜਾਣ ਲੱਗਿਆ, ਪਰਮਾਤਮਾ ਨੇ ਉਹਨਾਂ ਨੂੰ ਇਸ ਤਰ੍ਹਾਂ ਹੀ ਆਪਣੀ ਲੀਲਾ ਦੇ ਵਿੱਚ ਸਮੇਟ ਲਿਆ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ, ਮੇਰਾ ਖਿਆਲ ਹੈ।